ਟਰੰਪ ਪ੍ਰਸ਼ਾਸਨ ਨੇ ਕਰ ਦਿੱਤਾ ਹੈ ਨਵੀਂ ਰੈਸੀਪਰੋਕਲ ਟੈਰਿਫ ਦਾ ਐਲਾਨ। ਭਾਰਤ ਤੇ ਲਗਾਇਆ ਗਿਆ ਹੈ ਛੱਬੀ ਫੀਸਦ ਟੈਰਿਫ ਤੇ ਟੈਰਿਫ ਦਾ ਐਲਾਨ ਹੁੰਦੇ ਸਾਰ ਹੀ ਭਾਰਤ ਦੇ ਬਾਜ਼ਾਰਾਂ ਦੇ ਵਿੱਚ ਦੇਖੀ ਗਈ ਹੈ ਹਫੜਾ ਦਫੜੀ। ਜੀ ਹਾਂ, ਦੱਸ ਦਈਏ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਨਵੀਂ ਰੈਸੀਪਰੋਕਲ ਟੈਰਿਫ ਦਾ ਐਲਾਨ ਕਰ ਦਿੱਤਾ ਗਿਆ ਹੈ। ਭਾਰਤ ਤੇ ਛੱਬੀ ਫੀਸਦੀ ਜਿਹੜਾ ਟੈਰਿਫ ਹੈ ਉਹ ਲਗਾਇਆ ਗਿਆ ਹੈ ਤੇ ਜਿਉਂ ਹੀ ਇਹ ਐਲਾਨ ਹੋਇਆ ਹੈ, ਬਾਜ਼ਾਰਾਂ ਦੇ ਵਿੱਚ ਹਫੜਾ ਦਫੜੀ ਦੇਖਣ ਨੂੰ ਮਿਲੀ ਹੈ। ਦੱਸ ਦਈਏ ਕਿ ਭਾਰਤ ਤੋਂ ਬਿਨਾਂ ਹੋਰਨਾਂ ਦੇਸ਼ਾਂ ਤੇ ਵੀ ਇਹ ਟੈਰਿਫ ਲਗਾਇਆ ਗਿਆ ਹੈ, ਜਿਸ ਦੀ ਜਾਣਕਾਰੀ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰੰਤੂ ਭਾਰਤ ਦੇ ਵਿੱਚ ਫਾਰਮਾ ਨੂੰ ਛੱਡ ਕੇ ਇਲੈਕਟ੍ਰੋਨਿਕਸ ਤੇ ਟੈਕਸਟਾਈਲ ਤੇ ਇਹ ਜਿਹੜਾ ਟੈਕਸ ਹੈ ਲਗਾ ਦਿੱਤਾ ਗਿਆ ਹੈ। ਬਾਜ਼ਾਰ ਖੁੱਲ੍ਹਦੇ ਸਾਰ ਹੀ ਸੈਂਸੈਕਸ ਜਿਹੜਾ ਕਿ ਚਾਰ ਸੌ ਪੰਜਾਹ ਅੰਕਾਂ ਤੱਕ ਡਿੱਗ ਗਿਆ ਹੈ, ਇਸ ਦੇ ਵਿੱਚ ਭਾਰੀ ਗਿਰਾਵਟ ਆ ਗਈ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਭਾਰਤੀ ਬਾਜ਼ਾਰ ਦੇ ਵਿੱਚ ਇਸ ਦਾ ਅਸਰ ਕੁਝ ਦਿਨ ਦੇਖਣ ਨੂੰ ਮਿਲੇਗਾ, ਪਰੰਤੂ ਬਾਅਦ ਦੇ ਵਿੱਚ ਭਾਰਤ ਦੀ ਮਜ਼ਬੂਤ ਅਰਥ ਵਿਵਸਥਾ ਇਸ ਨੂੰ ਸੰਭਾਲ ਲਵੇਗੀ। ਉਹਨਾਂ ਦਾ ਆਖਣਾ ਹੈ ਕਿ ਭਾਰਤੀ ਜਿਹੜੀ ਅਰਥ ਵਿਵਸਥਾ ਹੈ ਉਹ ਮਜ਼ਬੂਤ ਹੈ, ਕੁਝ ਹੀ ਦਿਨਾਂ ਦੇ ਵਿੱਚ ਇਹ ਜਿਹੜਾ ਅਸਤ ਵਿਅਸਤ ਹੋਇਆ ਸਭ ਕੁਝ ਨਾਰਮਲ ਹੋ ਜਾਵੇਗਾ, ਭਾਰਤ ਦੀ ਮਜ਼ਬੂਤ ਅਰਥ ਵਿਵਸਥਾ ਇਸ ਨੂੰ ਸੰਭਾਲ ਲਵੇਗੀ। ਦੱਸ ਦਈਏ ਕਿ ਭਾਰਤ ਤੇ ਜਿਹੜਾ ਇਹ ਟੈਕਸ ਹੈ ਛੱਬੀ ਫੀਸਦ ਹੈ। ਇਸ ਤੋਂ ਇਲਾਵਾ ਦੱਖਣੀ ਕੋਰੀਆ ਤੇ ਪੱਚੀ ਫੀਸਦੀ ਜਿਹੜਾ ਟੈਰਿਫ ਹੈ ਉਹ ਲਗਾਇਆ ਗਿਆ ਹੈ। ਜਾਪਾਨ ਤੇ ਚੌਵੀ ਫੀਸਦ ਟੈਰਿਫ ਲਗਾਇਆ ਗਿਆ ਹੈ। ਇਸ ਤੋਂ ਬਿਨਾਂ ਯੂਰਪੀਅਨ ਯੂਨੀਅਨ ਤੇ ਜਿਹੜਾ ਟੈਰਿਫ ਹੈ ਉਹ ਵੀਹ ਫੀਸਦ ਲਗਾਇਆ ਗਿਆ ਹੈ। ਇਸ ਤੋਂ ਇਲਾਵਾ ਚੀਨ ਤੇ ਚੌਂਤੀ ਫੀਸਦ ਟੈਰਿਫ ਲਗਾਇਆ ਗਿਆ ਹੈ ਤੇ ਤਾਈਵਾਨ ਤੇ ਬੱਤੀ ਫੀਸਦੀ ਜਿਹੜਾ ਇਹ ਟੈਰਿਫ ਹੈ ਉਹ ਲਗਾਇਆ ਗਿਆ ਹੈ। ਸੋ ਅਮਰੀਕਾ ਦੇ ਰਾਸ਼ਟਰਪਤੀ ਦੇ ਵੱਲੋਂ ਨਵੇਂ ਰੈਸੀਪਰੋਕਲ ਟੈਰਿਫ ਦਾ ਐਲਾਨ ਕਰ ਦਿੱਤਾ ਗਿਆ ਹੈ, ਜਿਸ ਦੇ ਨਾਲ ਹੀ ਬਾਜ਼ਾਰ ਦੇ ਵਿੱਚ ਹਫੜਾ ਦਫੜੀ ਦੇਖਣ ਨੂੰ ਮਿਲੀ ਹੈ।